ਦੇ ਵਿੱਚ ਮੁੰਦਰਾ ਏ, ਮਿੱਠੀ ਮਿੱਠੀ ਬੀਨ ਵਜਾ ਗਿਆ ਏ ਭੈਰੋ।
ਭੈਰੋ ਆ ਗਿਆ ਏ ਭੈਰੋ, ਭੈਰੋ ਆ ਗਿਆ ਏ ਭੈਰੋ।
ਹੱਥ ਵਿੱਚ ਚਿਮਟਾ, ਕੰਨਾਂ ਦੇ ਵਿੱਚ ਮੁੰਦਰਾ ਏ, ਮਿੱਠੀ ਮਿੱਠੀ ਬੀਨ ਵਜਾ ਗਿਆ ਭੈਰੋ ਟਿੱਲਿਓਂ ਆ ਗਿਆ
ਏ ਭੈਰੋ। ਏ ਭੈਰੋ, ਭੈਰੋ ਟਿੱਲਿਓਂ ਆ ਗਿਆ ਏ ਭੈਰੋ।
ਕਹਿੰਦਾ ਸਾਰਿਆਂ ਤੋਂ ਛੋਟੀ ਹੋਵੇ, ਸਾਰਿਆਂ ਤੋਂ ਮੋਟੀ ਹੋਵੇ, ਕਹਿੰਦਾ ਚਾਰ ਚੁਫੇਰੋਂ ਦੁਖਦਾ ਹੋਵੇ, ਉਹ ਕਿਹੜੀ ਆ? ਕਹਿੰਦਾ ਬਾਬਾ ਜੀ ਨਾਲ ਆੜੀ ਪਾ ਕੇ, ਕਹਿੰਦਾ ਆੜੀ ਤੋੜ ਦਿੰਦੇ ਹੋ। ਕਹਿੰਦਾ ਜਦੋਂ ਪੁੱਤ ਲੈਣਾ ਸੀ, ਕਹਿੰਦਾ ਉਦੋਂ ਤਾਂ ਭੱਜ ਭੱਜ ਚੂਰੀ ਲੱਗਦੀ ਸੀ, ਕਹਿੰਦਾ ਹੁਣ ਚੂਰੀ ਗਵਾਚ ਗਈ। ਜਵਾਬ ਦਿਓ। ਕਹਿੰਦਾ ਜਦੋਂ ਬਾਬੇ ਤੋਂ ਪੁੱਤ ਲੈਣਾ ਸੀ, ਕਹਿੰਦਾ ਉਦੋਂ ਤਾਂ ਭੱਜ ਭੱਜ ਚੂਰੀ ਲੱਗਦੀ ਸੀ, ਹੁਣ ਚੂਰੀ ਗਵਾਚ ਗਈ। ਕਹਿੰਦਾ ਦਿਓ। ਜੇ ਕਿਸੇ ਦੀ ਲੱਤ ਦੁਖ ਜੇ, ਕਿਸੇ ਦੀ ਬਾਂਹ ਦੁਖ ਜੇ, ਕਹਿੰਦਾ ਨੀਵੇਂ ਥਾਂ ਖੜਾ ਲਿਓ ਵੀ ਬਾਬੇ ਦੇ ਪੁੱਤ ਨੇ ਸਾਨੂੰ ਕਿਹਾ ਸੀ। ਬੋਲ, ਬੋਲ। ਕਹਿੰਦਾ ਬਿੱਲਿਆ ਬੋਲੀਦਾ ਹੁੰਦਾ ਹੈ, ਕਹਿੰਦਾ ਦੁੱਖ ਸੰਗਤ ਦੇ ਵਿੱਚ ਖੋਲੀਦਾ ਹੁੰਦਾ ਹੈ। ਕਹਿੰਦਾ ਕਦੇ ਗੋਡੇ ਦੁਖਦੇ ਆ, ਕਦੇ ਲੱਕ ਦੁਖਦਾ, ਕਦੇ ਮੋਢੇ ਦੁਖਦੇ ਆ। ਕਹਿੰਦਾ ਐਸੇ ਲੋਟ ਹੀ ਹੈ ਨਾ? ਹੈਂ? ਹਾਂਜੀ, ਕਹਿੰਦਾ ਹੁਣ ਤਾਂ ਰੱਖਣੇ ਬੋਲ ਪਈ। ਕਹਿੰਦਾ ਹੱਸਦੇ ਰਹੋ, ਵਸਦੇ ਰਹੋ, ਮੌਜਾਂ ਰਹੋ। ਕਹਿੰਦਾ ਅੱਜ ਦੇ ਭੰਡਾਰੇ ਦੇ ਵਿੱਚੋਂ ਕਹਿੰਦਾ 17 ਪੁੱਤ ਦੇਵਾਂਗੇ ਓਏ। ਜਿਹਨੂੰ ਜਿਹਨੂੰ ਲੋੜ ਆ ਲੈ ਜਿਓ। ਕਹਿੰਦਾ ਬਿੱਲੇ ਸਵਾ ਪਾਈਆ ਘਿਓ ਦੀ ਚੂਰੀ, ਜੇਠਾ ਵੀਰਵਾਰ ਬਾਬੇ ਦੇ ਦਰਬਾਰ ਤੇ ਵੰਡ ਦਿਓ। ਠੀਕ ਹੈ, ਆ ਗੋਲੀਆਂ ਦੁੱਖ ਕਲੇਸ਼ ਟੱਪ ਜੂ। ਹੈਂ? ਵੰਡ ਦੇਗੀ ਪੱਕਾ? ਜਦੋਂ ਠੀਕ ਹੋ ਗਈ ਫਿਰ ਵੀ ਖਵਾਵੇਂਗੀ? ਕੱਲੀ ਚੂਰੀ ਨਾਲ ਤਾਂ ਨਹੀਂ ਸਰਦਾ ਹੋਣਾ। ਹਾਂ ਕਰੋ। ਕਹਿੰਦਾ ਪੁੱਤ ਤਾਂ ਲੈ ਲਿਆ, ਕਹਿੰਦਾ ਮੇਰੇ ਬੱਕਰੇ ਦੇ ਕੱਪੜੇ ਉਹ ਕਿੱਥੇ ਹੈ?
ਪੱਕਾ ਮੁੱਕਰੀ ਨਾ, ਮੁੱਕਰੀ ਨਾ। ਕਹਿੰਦਾ ਇੱਕ ਸੂਟ, ਠੀਕ ਹੈ, ਨਾਲ 2.5 ਕਿਲੋ ਬਰਫੀ ਉਹ ਦੇਵੋਗੇ ਜਦੋਂ ਠੀਕ ਹੋ ਗਈ। ਪੱਕਾ ਕਰੀਂ ਸਲਾਮ ਕਰਾਂ, ਇੱਕ ਸੂਟ ਤਾਂ ਬਣ ਗਿਆ। 6 ਮਹੀਨੇ ਦਾ ਵਧੀਆ ਟੱਪਣਗੇ। 6 ਮਹੀਨੇ ਦਾ ਵਧੀਆ ਟੱਪਣਗੇ ਮੌਜ ਦੇ। ਕਹਿ ਪੁੱਤ।
ਓਏ ਹੱਥ ਵਿੱਚ ਚਮੰਡਾ, ਕੰਨਾਂ ਦੇ ਵਿੱਚ ਮੁੰਦਰਾਂ ਏ, ਮਿੱਠੀ ਮਿੱਠੀ ਵੀਣ ਵਜਾ ਗਿਆ ਏ ਪੈਰੋਂ।
ਆ ਗਿਆ ਏ ਪੈਰੋਂ, ਏ ਪੈਰੋਂ।
ਪੀਰੋਂ ਸੁਲੇਮਾਨ ਦਾ ਜਾਇਆ ਨੀ।
ਠੀਕ ਹੈ, ਵੀਰ ਨੇ ਸਾਰੇ ਨਿਆਰੇ ਕੀਤੇ ਹੋਏ ਆ। ਠੀਕ ਹੈ, ਜੋ ਮੰਗਿਆ ਦਰਗਾਹ ਤੋਂ ਮਿਲਦਾ।
ਹਲੇ ਹਲੇ।
ਸੇਵਾ ਕਰਦੇ ਰਹੋ, ਮੌਜਾਂ ਹੀ ਕਰਦੇ ਰਹੋ। ਠੀਕ ਹੈ, ਠੀਕ ਹੈ। ਮਾਂ ਜੀ ਕੀ ਦਿੱਤਾ? ਓਕੇ ਹੈ, ਮੌਜਾਂ ਹੀ ਮੌਜਾਂ। ਠੀਕ ਹੈ, ਇੱਕ ਚੀਜ਼ ਦੱਸ ਦਿੰਦਾ, ਕੋਟੜੇ ਚੌਂਕੀ ਜਾ ਆਓ। ਠੀਕ ਹੈ, ਕੋਟੜੇ ਚੌਂਕੀ ਜਾ ਆਓ। ਠੀਕ ਹੈ, ਬਾਬੇ ਦੀ ਚਾਦਰ ਲੈ ਜਾਓ, ਬਾਈ ਦੀ ਚੁੰਨੀ ਲੈ ਜਾਓ, ਘਰੋਂ ਨਿਆਜ਼ ਬਣਾ ਕੇ ਲੈ ਜਾਓ। ਪਹਿਲਾਂ ਤਾਂ ਪੁੱਤ ਤੋਤੇ ਵਾਂਗੂ ਬੋਲੂ। ਠੀਕ ਹੈ, ਦੂਜਾ ਆਹ ਸਰੀਰ ਆ ਜਿਹੜਾ ਬਿਲਕੁਲ ਘੋੜੀ ਵਰਗਾ ਹੋ ਜੂ। ਠੀਕ ਹੈ, ਜਿੰਨਾ ਚਿਰ ਜਾਂਦੇ ਨਹੀਂ ਓਨਾ ਚਿਰ ਉਹ ਤੋਤੇ ਵਾਂਗੂ ਬੋਲਦਾ ਨਹੀਂ, ਚਾਹੇ ਜ਼ੋਰ ਲਾ ਲਿਓ।
ਹੈਲੋ।
ਠੀਕ ਹੈ, ਜਿੱਥੇ ਮਰਜ਼ੀ ਜਿਹੜੇ ਮਰਜ਼ੀ ਕੁੰਡ 'ਚ ਪਾਣੀ ਪਿਆ ਲਿਓ, ਜਿੰਨਾ ਚਿਰ ਉੱਥੇ ਨਹੀਂ ਜਾਂਦੇ ਨਾ ਓਨਾ ਚਿਰ ਤੁਹਾਡਾ ਹੱਲ ਨਹੀਂ ਹੁੰਦਾ।
ਯਾਰ ਬੁਰਾ ਲੱਗ ਰਿਹਾ।
ਵਗ ਜਾਓ। ਜੇਠੇ ਵੀਰਵਾਰ ਜਾਓ, ਬਾਬੇ ਦੇ ਦਰਗਾਹ ਤੇ ਜਾਓ, ਮੱਥਾ ਟੇਕ ਕੇ ਆਓ। ਠੀਕ ਹੈ, ਨਿਆਜ਼ ਬਣਾ ਕੇ ਲੈ ਕੇ ਜਾਓ, ਬਾਬੇ ਦੀ ਚਾਦਰ ਲੈ ਕੇ ਜਾਓ, ਨਾਲ ਚੁੰਨੀ ਲੈ ਕੇ ਜਾਓ, ਜਾਓ ਬੇੜੇ ਪਾਰ। ਠੀਕ ਹੈ ਲੈ ਪੁੱਤ, ਪੀਰ ਨੇ ਤੈਨੂੰ ਰੋਟੀਆਂ ਦਿੱਤੀਆਂ, ਉਹਨਾਂ ਰੋਟੀਆਂ ਤੇ ਸਬਰ ਰੱਖੀਂ। ਠੀਕ ਹੈ, ਗਾਂਹ ਨਾ ਵਧੀਂ, ਇੱਥੇ ਬਹੁਤ ਕੁਛ ਹੁੰਦਾ। ਠੀਕ ਹੈ, ਮਨ ਡੋਲਦਾ ਹੁੰਦਾ, ਕਹਿੰਦਾ ਬਾਬਾ ਮੈਨੂੰ ਬਹੁਤ ਲਾਲਚ ਮਿਲਦਾ, ਪਰ ਲਾਲਚ ਬੁਰੀ ਬਲਾ ਹੁੰਦਾ। ਠੀਕ ਹੈ, ਉਸੇ ਥਾਂ ਤੇ ਸਬਰ ਕਰ ਲਿਓ।
ਉਹ
ਨਮਸਕਾਰ ਕਰ ਲਿਓ। ਠੀਕ ਹੈ, ਕਹਿ ਪੁੱਤ ਓਏ। ਹੈਲਪ ਦਾ ਦੇਖ ਤੂੰ, ਹੈਲਪ ਦਾ।
ਹੋਇਆ ਜਾ ਲਾਲਾਂ ਵਾਲਿਆ ਬਈ ਕਰ ਘੋੜ ਸਵਾਰੀ, ਹੋ ਸ਼ਕਤੀ ਤੇਰੀ ਨੂੰ ਜਾਣਦੀ ਏ ਦੁਨੀਆ ਸਾਰੀ। ਸ਼ਕਤੀ ਤੇਰੀ ਨੂੰ
ਜਾਣਦੀ ਏ ਦੁਨੀਆ ਸਾਰੀ।
ਭਰ ਲਾ ਘੁੱਟ।